ਤੇਰੀ ਮੱਤ ਕਿਉਂ ਗੱਭਰੂਆ ਮਾਰੀ, ਤੀਆਂ ਵਿੱਚ ਲੈਣ ਆ ਗਿਆ। ਵੇ ਤੇਰੀ ਮੱਤ ਕਿਉਂ ਗੱਭਰੂਆ ਮਾਰੀ, ਤੀਆਂ ਵਿੱਚ ਲੈਣ ਆ ਗਿਆ।
ਬਣਾਵਾਂ ਤੈਨੂੰ ਬਾਬਾ ਰਣਜੀਤ ਕੌਰ ਬਾਬਾ ਬਣੀ ਜਾਂਦੀ ਆ, ਕੀ ਆਖਣਗੇ ਆਂਢੀ ਗੁਆਂਢੀ?
ਫਿਰ ਐਂ ਤਾਂ ਸੋਚ ਲੈਂਦੇ ਜੀ ਵੀ ਹਜੇ ਤੀਆਂ ਦਾ ਤਿਉਹਾਰ ਹੈਗਾ, ਫੇਰ ਆ ਜਾਂਦੇ, ਸਾਲ ਬਾਅਦ ਤਾਂ ਮਸਾਂ ਤੀਆਂ ਆਉਂਦੀਆਂ ਨੇ।
ਉਹ ਘਰ ਦਾ ਤਾਂ ਬੁਰਾ ਹਾਲ ਹੋਇਆ ਪਿਆ ਹੈ, ਮੈਂ ਕੀ ਕੀ ਕਰਾਂ?
ਫਿਰ ਹੁਣ ਮੇਰੀਆਂ ਸਾਰੀਆਂ ਸਹੇਲੀਆਂ ਆਈਆਂ ਹੋਈਆਂ ਸੀ, ਇੱਕ ਦੂਜੇ ਨਾਲ ਚੱਲ ਦੁੱਖ ਸੁੱਖ ਕਰ ਲੈਣੀਆਂ ਸੀ, ਮਸਾਂ ਇਕੱਠੀਆਂ ਹੁੰਦੀਆਂ ਦੇਖੀ, ਮਸਾਂ ਤੇ ਇੱਕ ਤਿਉਹਾਰ ਆਉਂਦਾ ਹੈਗਾ, ਫਿਰ ਫਿਰ ਵਿਛੜ ਜਾਂਦੀਆਂ। ਇੱਥੇ ਇੱਕ ਤੀਆਂ ਦਾ ਤਿਉਹਾਰ ਹੈ ਜਿੱਥੇ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਜਿੱਥੇ ਬਸ ਊਂ ਤਾਂ ਪਤਾ ਨਹੀਂ ਕੋਈ ਕਿਤੇ ਵਿਆਹਤੀ, ਕੋਈ ਕਿਤੇ ਵਿਆਹਤੀ ਜੀ, ਤੁਹਾਨੂੰ ਪਤਾ ਹੀ ਆ ਹੁਣ।
ਉਹ ਮੇਰੀ ਗੱਲ ਸੁਣ ਲੈ, ਤੇਰੀਆਂ ਸਹੇਲੀਆਂ ਤਾਂ ਬੇਲੀਆਂ ਨੇ, ਉਹ ਤਾਂ ਮੇਰੇ ਸਾਲੇ ਦੀਆਂ ਨਾ ਘਰ ਵਾਲਿਆਂ ਤੋਂ ਡਰਦੀਆਂ ਨੇ, ਫਿਰ ਮੈਥੋਂ ਕਹਾਂਗੀ? ਮੈਥੋਂ ਨਹੀਂ ਆਇਆ ਜਾਂ ਕਿੱਧਰ ਕਿੱਤਾ ਜਰੀ ਜਾਂਦਾ ਉੱਥੇ ਨੱਚ ਨੱਚ ਐਵੇਂ ਧਰਤੀ ਪੱਟੀ ਜਾਂਦੀਆਂ। ਉਹੀ ਘਰੇ ਕੰਮ ਕਰ ਲੋ, ਜ਼ੋਰ ਤੁਸੀਂ ਲਾਉਣੀ ਆ ਨੱਚਣ ਤੇ।
ਨਾ ਤੁਸੀਂ ਨਾ ਤੁਸੀਂ ਚੂੜੀਆਂ ਪਵਾਉਣ ਦਿੱਤੀਆਂ, ਬੀਬੀ ਨੇ ਚੂੜੀਆਂ ਪਵਾਉਣੀਆਂ ਸੀ, ਆ ਪਹਿਲਾਂ ਪਵਾਈਆਂ ਸੀ ਜਿਹੜੀਆਂ ਉਹ ਤੁਸੀਂ ਭੰਨਤੀਆਂ, ਤੇ ਆਹ ਦੂਜੀਆਂ ਮੈਂ ਮੰਮ- ਬੀਬੀ ਕਹਿੰਦੀ ਚੱਲ ਹੋਰ ਪਵਾ ਦੂੰ, ਬਸ ਤੂੰ ਮੈਨੂੰ ਲੈਣ ਆ ਗਿਆ।
ਵਾਹ, ਮੁੱਦਤਾਂ ਵੇਲੇ ਦੀਆਂ ਭੰਨੀਆਂ ਰੋਜ਼ ਯਾਦ ਕਰ ਲੈਂਦੀਆਂ, ਉਹ ਵੀ ਤੂੰ ਕਿਸੇ ਦੇ ਉਹਨੇ ਐ ਬਾਹਾਂ ਫੜ ਫੜ ਕੇ ਪਾਈਆਂ ਸੀ। ਮੈਂ ਨਹੀਂ ਡਰਦਾ ਕੋਈ ਮੇਰੀ ਘਰ ਵਾਲੀ ਨੂੰ ਹੱਥ ਲਾਵੇ। ਨਹੀਂ, ਮੇਰੀ ਗੱਲ ਸੁਣ ਲੈ, ਚੂੜੀਆਂ ਤੋਂ ਬਿਨਾਂ ਸੋਹਣੀ ਨਹੀਂ ਲੱਗਦੀ, ਘਰੇ ਲਿਆ ਦੂੰ ਜਿੰਨੀਆਂ ਮਰਜ਼ੀ ਪਾਈ ਚੱਲੀ।
ਤੂੰ ਜੀ ਇਹ ਤਾਂ ਸ਼ਗਨ ਹੁੰਦਾ ਹੈਗਾ।
ਆ ਸ਼ਗਨ ਹੁੰਦਾ ਇਹ, ਐ ਜੇ ਕਿਹੜੇ ਸ਼ਗਨ ਨੇ?
ਨਾਲੇ ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਚੱਲ ਹੁਣ ਰੱਖੜੀ ਵੀ ਆਊਗੀ, ਤੁਸੀਂ ਪਹਿਲਾਂ ਹੀ ਲੈਣ ਆ ਗਏ, ਚੌਂਦਨਾਂ ਨੂੰ ਫੇਰ ਆਉਣਾ ਪਊਗਾ ਰੱਖੜੀ ਤੇ।
ਉਹ ਕੋਈ ਨਾ, ਤੇਰਾ ਭਾਈ ਘਰੇ ਆ ਕੇ ਰੱਖੜੀ ਬਣਾ ਜੂ। ਸੋ ਰੱਖੜੀ ਬੰਨੂ
ਘਰੇ ਥੋੜੀ ਹੁਣ ਇੱਥੇ ਆਉਂਦੇ ਹੁੰਦੇ ਨੇ ਭਾਈ ਦੇ ਰੱਖੜੀ ਬੰਨਣ ਆਏ ਤਾਂ ਬੁਰਾ ਲੱਗਦਾ ਹੈਗਾ।
ਕੋਈ ਨਾ, ਰੱਖੜੀ ਵੇਲੇ ਰੱਖੜੀ ਨੂੰ ਦੇਖੂੰ ਐਵੇਂ ਲੱਗੇ।
ਚਲੋ ਊਂ ਤਾਂ ਤੁਹਾਡੀ ਮਰਜ਼ੀ ਹੈ ਜੀ, ਮੈਂ ਇਹ ਤਾਂ ਕੀ ਕਹਿ ਸਕਦੀ ਆ।
ਮਰਜ਼ੀ ਤਾਂ ਮੇਰੀ ਚੱਲੂ, ਤੇਰੀ ਕਿਵੇਂ ਚੱਲੂ? ਨਹੀਂ, ਚੂੜੀਆਂ ਦਾ ਨਾ ਫਿਕਰ ਕਰ, ਚੂੜੀਆਂ ਤਾਂ ਮੈਂ ਤੈਨੂੰ ਟੋਕਰਾ ਲਿਆ ਦੂੰ, ਅੱਗੇ ਕਿਹੜਾ ਲਿਆ ਕੇ ਨਹੀਂ ਦਿੱਤੀਆਂ, ਪਰ ਕਿਸੇ ਤੋਂ ਨਹੀਂ ਬਣਾ ਕੇ ਦਿੰਦਾ।
ਐਸੇ ਨੇ ਕਿਹੜੇ ਬਾਬੇ ਕੋਲ ਸੁੱਖ ਸੁੱਖੀ ਆ ਉਹ?
ਹਾਂ ਓਏ,
ਬਾਲੀ ਸੁ
ਹੋਰ ਬਾਈ ਕੀ ਹਾਲ ਨੇ?
ਹੋਰ ਜੱਸੇ, ਹੋਰ ਜੱਸੇ
ਉਹ ਠੀਕ ਆ, ਠੀਕ ਆ, ਵਧੀਆ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਕਿਵੇਂ ਇੱਥੇ ਬੈਠੇ ਅੱਜ ਓਏ, ਰਾਹ ਰੋਕੀ?
ਉਹ ਬਸ ਇੱਥੇ ਕਬੀਲਦਾਰੀ ਦੀਆਂ ਗੱਲਾਂ ਹੀ ਕਰੀ ਜਾਂਦੇ ਸੀ।
ਹੂੰ
ਤੂੰ ਤਾਂ ਤੈਨੂੰ ਪਤਾ ਹੀ ਆਹੀ ਤਾਂ ਜਮਾਂਦਰੂ ਛੜਿਆ।
ਉਹੀ ਬਹਿ ਕੇ ਮੀਂਹ ਜਾ ਪੈ ਕੇ ਹਟਿਆ ਸੀ, ਵਿਹਲੇ ਸੀ ਅੱਜ।
ਹਾਂ, ਉਹ ਭਰਜਾਈ, ਮੈਂ ਤਾਂ ਤੈਨੂੰ ਐ ਕਹਿੰਦਾ ਸੀ ਵੀ ਮਾੜੀ ਜੀ ਮਾਰਨਾ ਕੋਈ ਲੰਮੀ ਸਾਰੀ ਨਿਗਾਹ ਤੇ ਸਾਕ ਸੂਕ ਕਰਾ ਦੇ ਸਾਨੂੰ ਵੀ।
ਹਾਂ,
ਕੋਈ ਨਾ ਜੀ, ਦੇਖ ਲਾਂਗੇ ਕੋਈ, ਦੇਖ ਲਾਂਗੇ ਕੁੜੀ ਕੋ ਹੈਗੀਆਂ ਨੇ ਰਿਸ਼ਤੇਦਾਰੀ ਚ ਬਥੇਰੀਆਂ।
ਹਾਂ, ਇਹ ਨਾ ਐ ਕਰੀ ਫਿਰ ਛੇਤੀ ਕਰੀ ਆ, ਕੋਈ ਨਾ ਕੋਈ ਨਾ ਕਹਿ ਕੇ ਆ ਮੇਰੀ ਦਾੜੀ ਜੀ ਤਾਂ ਅੱਧੀ ਚਿੱਟੀ ਹੋ ਗਈ।
ਕੋਈ ਨਾ ਜੀ, ਮੈਂ ਛੇਤੀ ਨਿਗਾਹ ਮਾਰੂੰਗੀ।
ਹਾਂ ਹਾਂ,
ਬੱਗੇ ਵਾਲ ਆ ਗਏ, ਚਿੱਟੇ ਵਾਲ ਆ ਗਏ ਦਾੜੀ 'ਚ।
ਉਹ ਫਿਰ ਹੁਣ ਇਹ ਤੇਰੇ ਨਾਲ ਹੁਣੀ ਤੋਰਦੇ ਕਿਸੇ ਦੀ।
ਉਹ ਯਾਰ ਆਪਾਂ ਤਾਂ ਸਿਫਾਰਸ਼ ਲਾਉਣੇ ਆ, ਦੇਖ ਇਹ ਸਰਕਾਰੀ ਕੰਮ ਵਾਂਗੂ ਭਾਵੇਂ ਨਾ ਹੌਲੀ ਹੌਲੀ ਠੀਕ ਆਉਂਦਾ।
ਇੱਕ ਅੱਧਾ ਹੋਵੇ ਤਾਂ ਸਾਰੇ ਸਾਰਾ ਪਿੰਡ ਹੀ ਛੜਿਆਂ ਦਾ ਹੋ ਰਿਹਾ ਆਪਣਿਆਂ ਤਾਂ ਭੈਣ ਦੇ।
ਨਹੀਂ ਤੂੰ ਪਹਿਲਾਂ ਨਿਗਾਹ ਮੇਰੇ ਕਿ ਨਹੀਂ ਮਾਰੀ ਬਈ।
ਭਾਬੀ ਮਾੜੀ ਜੀ ਮੇਰੇ ਕੰਨੀ ਵੀ ਮਾਰ ਲਈ, ਮੈਨੂੰ ਦਸ ਸਾਲ ਹੋ ਗਏ ਚੁੱਲ੍ਹਾਂ 'ਚ ਫੂਕਾਂ ਮਾਰਦੇ ਨੂੰ। ਭਾਬੀ ਮੇਰੇ ਕਨੀ ਵੀ ਨਿਗਾਹ ਰੱਖੀ।
ਹਾਂ ਇਹ
ਹੋਰ ਭਾਬੀ ਹੁਣ ਏਟੀਐਮ ਮਸ਼ੀਨ ਆ, ਤੁਹਾਨੂੰ ਲਿਆ ਦੂ ਚੱਕ ਚੱਕ ਕੇ ਸਾਰਾ ਕੁਝ।
ਉਹ ਐ ਨਾ ਜੇ ਭਾਬੀ ਸਾਨੂੰ ਸਾਕ ਕਰਾਉਂਦੀ ਆ, ਫਿਰ ਅਸੀਂ ਹੋਰ ਨੂੰ ਜਵਾਬ ਦੇ ਦਿੰਦੇ ਆ।
ਹਾਂ, ਆਪਾਂ ਜ਼ਬਾਨ ਦੇ ਪੱਕੇ ਬੰਦੇ ਆ, ਜਿਹੜੀ ਗੱਲ ਤੁਹਾਡੇ ਨਾਲ ਹੋ ਗਈ ਬਈ ਬਸ ਉਸੇ ਗੱਲ ਤੇ ਰਹਾਂਗੇ, ਦੇਣਾ ਲੈਣਾ ਅਸੀਂ ਕੱਖ ਨਹੀਂ ਹੈ। ਬਸ ਜਿਵੇਂ ਭਾਬੀ ਨੇ ਕਹਿਤਾ ਉਵੇਂ ਹੀ ਆਪਾਂ ਕਰ ਦਿਆਂਗੇ ਗੱਲ, ਬਾ ਜਮਾ ਇੱਕ ਨੰਬਰ 'ਚ ਕੰਮ ਕਰਾਂਗੇ।
ਦੇ ਜਵਾਬ ਹੁਣ, ਭਾਬੀ ਭਾਬੀ ਕਰੀ ਜਾਂਦੇ ਆ, ਦੇ ਜਵਾਬ।
ਮੈਂ ਕਹਿ ਤਾ ਜੀ।
ਉਹ ਕਿਵੇਂ ਬਾਈ ਭੱਜ ਗਿਆ ਯਾਰ, ਹੈ ਜਵਾਬ ਹੀ ਨਹੀਂ ਦੇ ਕੇ ਗਿਆ ਯਾਰ।
ਜਵਾਬ ਹੀ ਨਹੀਂ ਦਿੱਤਾ। ਉਹ ਗੁੱਸੇ ਹੋ ਗਿਆ ਮੈਨੂੰ ਲੱਗਦਾ ਹਨਾ, ਗੁੱਸੇ ਹੋ ਗਿਆ।
ਹੈਂ
ਉਹ ਇਹ ਕਿੰਨੇ ਜਨਾਨੀ ਦਾ ਜਮਾ ਫੁੱਟ ਵਰਗੀ ਲਈ ਬੈਠਾ।
ਓਏ ਹੋਰ ਯਾਰ, ਇਹ ਬਸ ਉਹੀ ਗੱਲ ਆ ਤੇਰੇ ਕਹਿਣ ਵਾਂਗੂ, ਪਤਾ ਕਰੋ ਵੀ ਇਹ ਕਿਹੜੇ ਬਾਬੇ ਕੋਲੇ ਸੁੱਖ ਸੱਖ ਸੁੱਖਦਾ ਰਿਹਾ ਹੈ।
ਹੋਰ ਹਾਂ, ਹੋਰ ਉਹ ਇਹਦੇ ਨੂੰ ਤਾਂ ਆਪਾਂ ਸੋਹਣੀ ਐ। ਹੋਰ
ਆਹੋ ਇਹ ਤਾਂ ਉਹੀ ਹੈ ਯਾਰ।
ਹੋਰ
ਹਾਂ ਤੇ ਐਂ ਕਰੋ, ਆਪਾਂ ਪੈਰ ਪੂਰ ਦੀ ਮਿੱਟੀ ਚੱਕ ਲੈਂਦੇ ਆ ਕੰਜਰ ਦੇ, ਹੁਣ ਤਾਂ ਪੈਰ ਜੀ ਵੀ ਰੁਲ ਗਈ ਹੋਊਗੀ।
ਉਹ ਜਾ ਐ ਕਰਦੇ ਆ, ਆਪਣੇ ਸੰਯੋਗ ਨਾਲ ਬੰਨੇ ਪਏ ਹੁਣ।
ਹਾਂ ਓਏ ਉਹੀ ਗੱਲ ਆ, ਟੂਣਾ ਟਾਮਣ ਜਿਹਾ ਕਰਨਾ ਪਊ। ਨਹੀਂ ਹੁਣ ਐਂ ਦੱਸ ਲੈ ਆ।
ਉਹ ਓਏ ਆ ਪਈ ਕਿਸੇ ਕਿਸੇ ਬਾਬੇ ਕੋਲੇ ਵਗ ਚੱਲਦੇ ਆਪਾਂ ਵੀ।
ਹਾਂ ਮਿੱਟੀ ਚੱਕ ਲਈ, ਵਾ ਚੱਲ ਫਿਰ ਚੱਲ ਗਈ, ਚੱਲ ਕੇ।
ਮਿੱਟੀ ਮੈਂ ਚੱਕ ਲਈ। ਹਾਂ, ਤੇ ਮੈਂ ਆਪਦੇ ਖਾਤਰ ਚੱਕੀ ਐ।
ਖੋਲ ਬਾਹਰ, ਚੱਲ ਪਰਾਂ ਹੋ ਜਾ ਮੜਾ ਜਾ। ਓਏ ਆ ਜਾ, ਹੁਣ ਇੱਥੇ ਹੀ ਖੜ ਗਈ, ਬਾਰ ਬੂਰ ਮੈਂ ਆਪੇ ਲਾ ਦੂੰ ਮੂੰਹ, ਜਿੱਥੇ ਜੀ ਕਰਦਾ ਉੱਥੇ ਹੀ ਖੜ ਜਾਂਦੀ ਆ। ਇੱਥੇ ਹੀ ਖੜ ਜਾ।
ਕੀ ਹੋ ਗਿਆ ਜੀ?
ਨਾ ਤੇਰਾ ਕੀ ਮਤਲਬ ਪਿੰਡ ਦੇ ਬੰਦਿਆਂ ਨਾਲ ਬੋਲਣ ਦਾ?
ਮੇਰਾ ਕੀ ਕਸੂਰ ਹੈ ਜੀ?
ਕਸੂਰ ਕਸੂਰ ਦਾ ਨਹੀਂ ਪਤਾ, ਤੂੰ ਕਿਵੇਂ ਬੋਲੀ ਉਹਨਾਂ ਨਾਲ?
ਭਲਾ ਜੀ ਤੇਰੀ ਸਹੁੰ, ਮੇਰੀ ਕੋਈ ਗਲਤੀ ਨਹੀਂ।
ਨਾ ਤੇਰੇ ਲੱਗਦੇ ਕੀ ਨੇ ਮੈਨੂੰ ਐਂ ਦੱਸ?
ਮੈਂ ਤਾਂ ਭਰਾ ਸਮਝਦੀ ਉਹਨਾਂ ਨੂੰ, ਮੇਰੇ ਤਾਂ ਭਰਾਵਾਂ ਵਰਗੇ ਆ।
ਭਰਾਵਾਂ ਵਰਗੇ ਆ, ਸੱਸਰੀ ਗੱਲਾਂ ਤਾਂ ਐ ਮੰਨਦੀ ਸੀ ਜਿਵੇਂ ਜਿਵੇਂ ਤੇਰੇ ਕੁਛ ਲੱਗਦੇ ਹੁਣ। ਮੈਥੋਂ ਕਾਹਨੂੰ ਕਹਾਉਣੀ ਆ, ਜਿਹੜਾ ਸ਼ਿੰਗਾਰ ਜਿਹਾ ਕਰਦੀ ਆ ਉਹਨਾਂ ਨੂੰ ਦਿਖਾਉਣ ਦੀ ਮਾਰੀ ਕਰਦੀ ਆ।
ਨਾ ਜੀ ਨਾ ਜੀ, ਭਲਾ ਜੀ ਤੇਰੀ ਸਹੁੰ, ਨਹੀਂ ਨਹੀਂ, ਮੈਂ ਅੱਜ ਤੋਂ ਬਾਅਦ ਨਹੀਂ ਬੁਲਾਉਂਦੀ, ਨਹੀਂ ਬੁਲਾਉਂਦੀ ਅੱਜ ਤੋਂ ਬਾਅਦ।
ਮੇਰੀਆਂ ਸੋਹਾਂ ਨੂੰ ਕਿੱਥੇ ਵੇਚਦੀਆਂ ਤੂੰ? ਜੇ ਮੇਰੇ ਸੋਹਾਂ ਨੂੰ ਵੇਚਦੀ ਹੋਵੇਂ ਨਾ ਤਾਂ ਪਰਾਏ ਬੰਦੇ ਕੰਨੀ ਤੂੰ ਅੱਖ ਭਰ ਕੇ ਨਾ ਦੇਖੇ। ਮੇਰੀ ਸਾਰੀ ਉਮਰ ਲੰਘ ਗਈ ਤੈਨੂੰ ਸਮਝਾਉਂਦੇ ਦੀ, ਪਰ ਤੂੰ ਕਾਹਨੂੰ ਸਮਝਦੀ ਆ? ਤੂੰ ਤਾਂ ਹੱਸ ਹੱਸ ਗੱਲਾਂ ਕਰਨੀ ਆ।
ਨਾ ਜੀ, ਹੁਣ ਨਹੀਂ ਮੈਂ ਬੁਲਾਉਂਦੀ। ਬਸ ਕਰੋ ਜੀ, ਸੱਟ ਵੱਜਦੀ ਆ, ਬਸ ਕਰੋ।
ਸੱਟ ਤਾਂ ਵੱਜੂਗੀ ਜਦੋਂ ਹੱਸ ਹੱਸ ਗੱਲਾਂ ਕਰੇਗੀ।
ਮੈਂ ਨਾ ਜੀ, ਆਏ ਨਾ ਕਰੋ ਜੀ, ਆਏ ਨਾ ਕਰੋ, ਮੇਰੀ ਗੱਲ ਸੁਣ ਲਓ ਜੀ, ਮੇਰੀ ਗੱਲ ਸੁਣੋ ਜੀ, ਆਏ ਨਾ ਕਰੋ।
ਚੱਲ ਅੰਦਰ ਚੱਲ, ਹਜੇ ਤਾਂ ਬਾਹਰ ਦਾ ਤੂੰ ਗੱਲ ਸੁਣਾ ਤੇਰੀ, ਆਉਣ ਸਾਰੀ ਬਲੱਡ ਵਧਾਤਾ।
ਰੋਜ਼ ਇੱਕ ਚੀਰਾ ਜਿਹਾ ਪਾਈ ਰੱਖਦੇ ਆ, ਰੋਜ਼ ਹੀ ਮੌਰ ਕੁੱਟੀ ਰੱਖਦਾ ਇਹਦੇ। ਪਤਾ ਨਹੀਂ ਕੀ ਗੱਲ ਆ ਕੀ ਨਾ, ਕੋਈ ਤਾਂ ਗੱਲ ਹੋਊਗੀ, ਬਿਨਾਂ ਗੱਲ ਤੋਂ ਤਾਂ ਬੰਦਾ ਕੁੱਟਦਾ ਵੀ ਨਹੀਂ। ਅੰਦਰ ਹੀ ਵੜੇ ਬੈਠੇ, ਨਿਕਲੇ ਨਹੀਂ ਹੈਗੇ। ਅਸੀਂ ਦੁਪਹਿਰ ਦੀ ਚਾਹ ਵੀ ਪੀ ਲਈ, ਤਾਂ ਹੀ ਤਾਂ ਛਿੱਤਰ ਖਾਂਦੀ ਆ ਤੂੰ, ਚਾਹ ਨਹੀਂ ਪਾਣੀ ਨਹੀਂ ਕਰਕੇ ਦਿੰਦੀ ਉਹਨੂੰ। ਦੂਜਿਆਂ ਤੇ ਮੱਚਦੇ ਆ ਕਿ ਤੁਸੀਂ ਆਹ ਬਣਾ ਲਿਆ, ਆਹ ਬਣਾ ਲਿਆ। ਕੰਮ ਕਰਦਾ ਭਾਈ ਦਿਨ ਰਾਤ ਟਰੱਕਾਂ ਤੇ ਫਿਰਦਾ ਕਾਲੀਆਂ ਰਾਤਾਂ 'ਚ, ਤਾਂ ਕਿਤੇ ਕੋਠੀ ਪਾਈ ਆ ਜਾ ਕੇ। ਆ ਹੁਣ ਟਾਈਲਾਂ ਲਵਾ ਲਾਂਗੇ, ਪਲਸਤਰ ਲਪਾਈ ਹੋ ਜੂ, ਫਿਰ ਜਮੀ ਮੱਚ ਜੂਗੀ, ਮੱਚਣ ਦੇ ਹੋਰ। ਆ ਸੁਣਦੇ ਨੀ? ਪਤਾ ਨਹੀਂ ਕਿੱਧਰ ਗਏ। ਆ ਮੈਂ ਤੁਹਾਨੂੰ ਹੀ ਬੋਲ ਮਾਰੀ ਜਾਂਦੀ ਸੀ, ਮੈਂ ਤਾਂ ਜਿੰਦਾ ਲਾਈ ਬੈਠੀ ਸੀ, ਮੈਂ ਕੁਛ ਲੈ ਕੇ ਆਉਣਾ ਸੀ ਸ਼ਹਿਰੋਂ ਮਾੜਾ ਜਿਹਾ।
ਉਹ ਪਾਕ ਉਰੇ ਮੈਂ ਯੂਨੀਅਨ 'ਚ ਜਾ ਆਵਾਂ, ਉੱਥੇ ਗੇੜੇ ਗੂੜੇ ਦਾ ਪਤਾ ਲਿਆ ਆਵਾਂ।
ਚੱਲ ਜਾ ਆਓ ਫਿਰ।
ਚੰਗਾ।
ਲੈ ਮੈਥੋਂ ਊਂ ਹੀ ਜਿੰਦਾ ਲਵਾਤਾ ਆ ਕਿ ਤੂੰ ਜਿਹੜਾ ਕੁਛ ਸ਼ਹਿਰੋਂ ਲਿਆਉਣਾ ਹੋਇਆ ਲਿਆਈ। ਚੱਲ ਮੈਂ ਤਾਂ ਭਾਂਡੇ ਧੋ ਕੇ ਕੋਈ ਹੋਰ ਕੰਮ ਕਰਾਂ। ਵਗ ਗਿਆ ਤਾਂ ਇਹ ਮੈਨੂੰ ਕਿੱਥੇ ਲੈ ਕੇ ਜਾਂਦਾ ਸ਼ਹਿਰ। ਉਹ ਦੇਖ ਲੈ ਬੋਲੀ ਜੀ ਨੂੰ, ਨਾਲੇ ਇੰਨਾ ਨਾ ਕੁੱਟਦਾ, ਨਾਲੇ ਸਾਰੀ ਚੀਜ਼ ਲਿਆ ਕੇ ਦਿੰਦਾ, ਨਾਲ ਘਰ ਨੀ ਦਰ ਨੀ ਬਣਾਉਂਦਾ, ਬੜਿਆ ਭਲੋ ਕੇ ਰੱਖਦਾ ਉਹਨੂੰ ਦੇਖ ਲੈ। ਚੱਲ ਆਪਾਂ ਕੀ ਲੈਣਾ ਕਿਸੇ ਤੋਂ। ਹੋ ਹੋ ਗਰਮੀ ਵਾਲੀ ਆ। ਚੱਲ ਸਾਰਾ ਕੰਮ ਨਿਬੜ ਗਿਆ, ਇੱਥੇ ਵਧੀਆ ਹਵਾ ਚੱਲੀ ਜਾਂਦੀ ਆ, ਇੱਥੇ ਬਹਿ ਜਾਂਦੀ ਆ ਬਰਾਂਡੇ 'ਚ। ਲਾਈਟ ਦਾ ਤਾਂ ਕੋਈ ਪਤਾ ਨਹੀਂ ਹੈਗਾ ਕਦੋਂ ਆਵੇ ਨਾ ਆਵੇ।
ਲੈ ਨੀ ਨਿਬੇੜ ਲਿਆ ਕੰਮ?
ਹਾਂਜੀ ਅੰਮਾ ਜੀ।
ਆਏ ਹਾਏ, ਮੈਂ ਤਾਂ ਕਹਿੰਦਾ ਉਹਨਾਂ ਦੇ ਗਈ ਸੀ ਅੱਜ, ਮੈਂ ਕਿਹਾ ਮਾੜਾ ਜਿਹਾ ਪੁੱਛ ਕੇ ਆਉਣੀ ਆ।
ਬਹਿ ਜਾਓ।
ਨੀ ਮੂਲਾ ਜਿਹਾ ਅੱਜ ਉਹ ਪਿਆ ਸੀ ਥੋੜੀ ਜਿਹੇ ਉਹ ਦਾਣੇ ਜਿਹੇ ਕੁੱਟਣ ਵਾਲੇ ਕਾਠ, ਮੈਂ ਕਿਹਾ ਚੱਲ ਕਾਠ ਬਣਾ ਲਾਂਗੇ, ਹੁਣ ਸਾਉਣ ਦਾ ਮਹੀਨਾ ਚੜਿਆ ਹੁੰਦਾ ਹੈ।
ਲੈ ਅੰਮਾ ਜੀ, ਤੁਸੀਂ ਮੈਨੂੰ ਕਹਿ ਰਹਿੰਦੇ, ਤੁਹਾਡੇ ਗੋਡੇ ਤਾਂ ਪਹਿਲੇ ਹੀ ਦੁਖਦੇ ਰਹਿੰਦੇ ਨੇ, ਅਸੀਂ ਕਾਹਦੇ ਵਾਸਤੇ ਆ?
ਚੱਲ ਕੋਈ ਨਾ, ਮੈਂ ਕਿਹਾ ਮੈਂ ਪੁ- ਪੁੱਛੇ ਲਿਆਉਣੀ ਆ। ਇੱਥੇ ਹੀ ਗਈ ਸੀ ਤਾਂ ਤੇਰੇ ਤਾਏ ਕੇ ਨੇੜੇ, ਮੈਂ ਤਾਂ ਕਿਹੜਾ ਬਾਹਲੀ ਦੂਰ ਗਈ ਸੀ।
ਅੱਛਾ ਚੱਲ ਕੋਈ ਨਹੀਂ।
ਗੱਲ ਕਰ ਇੰਨਾ ਵੀ ਨਹੀਂ ਤੁਰਿਆ ਜਾਂਦਾ ਹੁਣ ਪੁੱਤੇ ਦਾ।
ਹਾਂ ਚੱਲ ਮਾੜਾ ਮੋਟਾ ਤੁਰਨਾ ਵੀ ਚਾਹੀਦਾ ਹਨਾ, ਹੱਡ ਗੋਡੇ ਚੱਲਦੇ ਰਹਿੰਦੇ ਆ।
ਹਾਂ, ਹੋਰ ਨਹੀਂ ਜਿਵੇਂ ਜੁੜ ਜਾਂਗੇ।
ਮੇਰੀ ਗੱਲ ਸੁਣ ਅੰਮਾ ਜੀ, ਅੱਜ ਫੇਰ ਕੁੱਟੀ ਜਾਂਦਾ ਸੀ ਆਪਣੇ ਵਾਲੀ ਨੂੰ।
ਹਾਂ, ਕਿਉਂ ਕੁੜੋ ਤਾਂ ਪੇਕੀ ਗਈ ਸੀ ਤੀਆਂ ਦੇਖਣ।
ਆ ਵੀ ਗਏ ਉਹ ਲੈ ਲੈਣ ਵਗ ਗਿਆ ਸੀਗਾ।
ਤੀਆਂ ਤਾਂ ਅੰਮਾ ਜੀ ਦਿਖਾਤੀਆਂ ਉਹਨੂੰ ਆਉਣ ਸਾਰ, ਪਤਾ ਨਹੀਂ ਕੀ ਗੱਲ ਸੀ ਕੀ ਨਾ, ਇੱਥੋਂ ਲੱਗਿਆ ਗੁੱਤੋਂ ਫੜ ਕੇ ਅੰਦਰ ਇੰਨਾ ਕੁੱਟੀ, ਮੈਨੂੰ ਤਾਂ ਚੀਕਾਂ ਹੀ ਸੁਣੀਆਂ ਕੱਲੀਆਂ। ਫਿਰ ਭਾਈ ਮੈਂ ਤਾਂ ਹੀ ਨਹੀਂ ਗਈ ਛਡਾਉਂਦੀ, ਐਵੇਂ ਕੀ ਫਾਇਦਾ ਵਿੱਚ ਮੈਨੂੰ ਘੜੀਸਦਾ।
ਨਹੀਂ ਮੈਂ ਮਰ ਜਾ, ਕੀ ਕਰੂਗਾ ਆਹ ਮੁੰਡੇ ਦਾ ਮੈਂ? ਹੈਂ, ਇੰਨੀ ਸਿਆਣੀ ਤੇ ਇੰਨੀ ਸੋਹਣੀ ਬਹੂ ਹੈ, ਖਬਰਾਂ ਕਾਹਤੋਂ ਕੁੱਟਦਾ, ਇੰਨੀ ਸਮਝਦਾਰ ਹੈ।
ਲੈ ਅੰਮਾ ਜੀ, ਐਵੇਂ ਕਿਉਂ ਝੂਠ ਬੋਲੀ ਜਾਂਦੇ ਹੋ? ਸਮਝਦਾਰ ਹੋਵੇ ਫਿਰ ਕਿਉਂ ਕੁੱਟੇ? ਕੋਈ ਗੱਲ ਤਾਂ ਹੋਊਗੀ।
ਨਹੀਂ ਭੈਣੇ, ਉਹ ਤਾਂ ਬਥੇਰੀ ਸਮਝਦਾਰ ਹੈ ਆ। ਮੈਂ ਤਾਂ ਹੁਣ ਆਪਦੇ ਨੂੰ ਹੀ ਨਿੰਦਦੀ ਆ, ਉਂਝੋ ਕੁੱਟ ਛੱਡਦਾ ਉਹਨੂੰ ਵਿਚਾਰੀ ਨੂੰ, ਜਵਾਕੜੀ ਨੂੰ।
ਊਈਂ ਤਾਂ ਕੌਣ ਕੁੱਟਦਾ ਹੁੰਦਾ ਅੰਮਾ ਜੀ?
ਹੈਂ, ਨਾਲੇ ਫਿਰ ਹੁਣ ਜੁੱਤੀਆਂ ਦੇਖਣੀ ਬਾਗੀ, ਜਦੋਂ ਮੈਂ ਹੈਗੀ ਸੀ ਰੋਟੀ ਟੁੱਕ ਮੈਂ ਆਪੇ ਬਣਾਈ ਜਾਂਦੀ, ਮੈਨੂੰ ਤਾਂ ਦੱਸਿਆ ਵੀ ਨਹੀਂ। ਲੈ ਤੜਕੇ ਕਹਿੰਦਾ ਮੈਂ ਜਾਨਾ ਜਾਨਾ ਐ ਕਰਕੇ ਜਵਾ ਗਿਆ, ਮੈਂ ਕਿਹਾ ਇੱਥੇ ਮੰਡੀ ਮੁੰਡੀ ਗਿਆ ਹੋਊਗਾ।
ਉਹਦੇ ਵੀ ਬਾਹਲਾ ਕੀੜਾ ਗਾ ਉਹ ਤਾਂ, ਜੇ ਉਹ ਉੱਥੇ ਰਹਿ ਗਈ ਫਿਰ ਇਹ ਕੁੱਟੂਗਾ ਕਿਹਨੂੰ?
ਹਾਂ, ਉਹੀ ਤਾਂ ਗੱਲ ਹੈ ਵੀ ਉਹਨੂੰ ਦਸ ਦਿਨ ਲਾਇਆ ਹੁਣ ਦੇ, ਹੁਣ ਦੇਖ ਆਉਂਦੇ ਜਵਾਕੜੀ ਨੂੰ ਤੀਆਂ, ਹਲੇ ਤੀਆਂ ਤਾਂ ਲੱਗਣਗੀਆਂ ਪਹਿਲਾਂ ਹੀ, ਜਾ ਕੇ ਵੀ ਮੁੜਿਆ।
ਹੈਂ ਇਹ। ਚੱਲ ਮੇਰੀ ਗੱਲ ਸੁਣ ਅੰਮਾ ਜੀ, ਮੈਂ ਤਾਂ ਦੇਖ ਕੀ ਲੈਣਾ ਹਨਾ, ਮੇਰੇ ਤਾਂ ਤੈਨੂੰ ਦੱਸਣ ਦਾ ਫਰਜ਼ ਬਣਦਾ ਸੀ। ਮਾੜਾ ਜਿਹਾ ਤੂੰ ਪਤਾ ਕਰ ਲਈ ਵੀ ਕੀ ਗੱਲ ਆ। ਚੱਲ ਤੇਰਾ ਫਰਜ਼ ਬਣਦਾ, ਤੇਰੇ ਨੂੰਹ ਪੁੱਤ ਨੇ, ਮੈਂ ਤਾਂ ਪੁੱਛ ਨਹੀਂ ਸਕਦੀ।
ਨਾ ਮੈਂ ਤਾਂ ਹੁਣ ਜਾਊਂਗੀ ਭੈਣੇ, ਮੈਂ ਤਾਂ ਤੇਰੇ ਕੰਨੀ ਆ ਕਦੇ ਉਹਦੇ ਕੰਨੀ ਆ, ਮੈਂ ਤਾਂ ਜਿੱਥੇ ਗੁੱਲੀ ਮਿਲਦੀ ਆ ਖਾ ਲੈਣੀ ਆ, ਮੇਰਾ ਤਾਂ ਕੀ ਆ।
ਨਾ ਨਾ ਅੰਮਾ ਜੀ, ਗੁੱਲੀ ਵਾਲੀ ਕਿਹੜੀ ਗੱਲ ਆ? ਤੁਸੀਂ ਘਰ ਦੇ ਮਾਲਕ ਹੋ, ਤੁਹਾਡੀਆਂ ਦੋ ਦੋ ਨੂੰਹਾਂ, ਸਾਡੇ ਹੁੰਦੇ ਭੁੱਖੇ ਮਰ ਜਾਓ, ਕਿਹੜੀ ਗੱਲ ਆ ਇਹ?
ਉਹ ਤਾਂ ਗੱਲ ਠੀਕ ਹੈ, ਨਹੀਂ ਚੰਗੀ ਤਾਂ ਹੈਗੀ ਹੈ, ਲੈ ਮੈਨੂੰ ਤਾਂ ਹੁਣ ਹੋਰ ਹੀ ਫਿਕਰ ਜਿਹਾ ਲੱਗ ਗਿਆ। ਚੱਲ ਦੇਖਦੀ ਆ ਮੈਂ ਜੇ ਹੋਈ ਘਰੇ।
ਚੱਲ ਕੋਈ ਨਹੀਂ ਅੰਮਾ ਜੀ, ਤੁਸੀਂ ਐਵੇਂ ਫਿਕਰ ਨਾ ਕਰੋ, ਇਹਨਾਂ ਦਾ ਤਾਂ ਰੋਜ਼ ਹੀ ਕੜੀਆ ਕਲੇਸ਼ ਰਹਿਣਾ। ਚੱਲ ਆ ਹੁਣ ਤੂੰ ਬਿੰਦਕ ਨੂੰ ਇਹਨੂੰ ਇੱਧਰ ਟਲ ਜਾਂਦੇ, ਨਹੀਂ ਐਵੇਂ ਤੇਰੇ ਗਲ ਪੈ ਜਾਊਗਾ।
ਹੋਰ
ਮਾੜਾ ਜਿਹਾ ਤੂੰ ਉਹਨੂੰ ਸਮਝਾਈ, ਉਹ ਬੋਲਦੀ ਹੋਣੀ ਤਾਂ ਹੀ ਛਿੱਤਰ ਖਾਂਦੀ ਆ।
ਨੀ ਕਾਹਨੂੰ ਬੋਲਦੀ ਹੈ ਵਿਚਾਰੀ।
ਵਿਚਾਰਾ ਵਿਚੂਰਾ ਤਾਂ ਰੱਬ ਦਾ ਨਾਂ ਹੀ ਹੈਗਾ।
ਨਹੀਂ ਅੜੀ, ਚੰਗੀ ਹੈ।
ਵੇ ਕੀ ਚੀਰ ਚੀਰਦਾ ਵੇ ਕੀ ਜੰਡੀਆਂ ਦਾ ਬੂਰ, ਵੇ ਨਾ ਮਾਰ ਜ਼ਾਲਮਾਂ ਪੇਕੇ ਤੱਤੜੀ ਦੇ ਦੂਰ, ਵੇ ਨਾ ਮਾਰ ਵੈਰੀਆ ਦੇ ਲੈ ਅੱਖੀਆਂ ਦੀ ਘੂਰ, ਵੇ ਨਾ ਮਾਰ ਜ਼ਾਲਮਾਂ ਪੇਕੇ ਤੱਤੜੀ ਦੇ ਦੂਰ, ਵੇ ਨਾ ਮਾਰ ਵੈਰੀਆ ਦੇ ਲੈ ਅੱਖੀਆਂ ਦੀ ਘੂਰ।
ਕੀ ਕਰੀ ਜਾਨੀ ਐ ਮੇਰੀ ਗੁਲਾਬ ਕੌਰ?
ਕੁਛ ਨਹੀਂ, ਬਸ ਆਹ ਜਾਲੀ ਜੀ ਬੰਨੀ ਜਾਂਦੀ ਸੀ ਇਹਦੀ, ਮੈਂ ਕਿਹਾ ਠੀਕ ਜੇ ਕਰਦਾ ਇਹਨੂੰ।
ਮੈਂ ਐ ਸੁਣਿਆ ਪੁੱਤ, ਮੈਂ ਤਾਂ ਇੱਧਰ ਨੂੰ ਬਾਗੀ ਬਾਹਰਾਂ ਨੂੰ, ਇਹ ਅੱਜ ਫੇਰ ਚੰਦਰੇ ਨੇ ਕੁੱਟਿਆ ਤੈਨੂੰ?
ਬਸ ਪੁੱਛਣਾ, ਸ਼ੱਕੀ ਸੁਭਾਅ ਦਾ, ਮਾੜੀ ਜੀ ਗੱਲ ਤੇ ਸ਼ੱਕ ਕਰਕੇ ਬਹਿ ਜਾਂਦਾ, ਜਿੱਥੋਂ ਬਸ ਸ਼ੱਕ ਪੈ ਜਾਂਦਾ ਉੱਥੇ ਹੀ ਕੁੱਟ ਸਿੱਟਦਾ ਮੈਨੂੰ, ਕੀ ਕਰਾਂ ਫਿਰ।
ਦੇਖ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ ਪੁੱਤ, ਤੂੰ ਆਪਦਾ ਘਰ ਬੰਨ ਕੇ ਰੱਖ, ਠੀਕ ਹੈ? ਆਹ ਦੇਖ ਲੈ, ਤੁਹਾਡੇ ਨਾਲ ਜੇ ਚੰਗੇ ਸੀ, ਆਹ ਪੈ ਗਈ ਨਾ ਕੋਠੀ, ਤੁਸੀਂ ਉੱਥੇ ਦੀ ਉੱਥੇ ਖੜੇ ਹੋ। ਢਿੱਡ ਤਾਂ ਮੇਰਾ ਵੀ ਮੱਚਦਾ, ਇਹ ਵੱਡਾ ਸੀ ਉਹ ਛੋਟਾ ਸੀ, ਵੀ ਵੱਡਾ ਤਾਂ ਮੇਰਾ ਥਾਂ ਦੀ ਥਾਂ ਹੀ ਖੜਾ।
ਗੱਲ ਤਾਂ ਪੱਕੀ ਹੈ, ਬਸ ਗੱਲ ਤਾਂ ਕਿਸਮਤ ਦੀ ਹੁੰਦੀ ਹੈ।
ਕਿਸਮਤ ਦੀ ਕਾਹਨੂੰ ਆ ਪੁੱਤ, ਜਿਹੜਾ ਸ਼ੱਕ ਕਰਦਾ ਨਾ ਉਹੀ ਗੱਲ ਹੈ, ਸ਼ੱਕੀ ਬੰਦਾ ਵੀ ਨਾ ਹੋਵੇ। ਮੈਂ ਤਾਂ ਕਦੇ ਕਦੇ ਮੇਰਾ ਇੰਝ ਹੀ ਕਰਦਾ ਵੀ ਸ਼ੱਕੀ ਨਾਲ ਤਾਂ ਬੰਦਾ ਨਾ ਖੂਹ 'ਚ ਡਿੱਗ, ਖੂਹ 'ਚ ਵੀ ਮਾਂ ਪਿਓ ਡੇਗਦੇ, ਪਰ ਸ਼ੱਕੀ ਬੰਦਾ ਨਾ ਭਾਲ ਕੇ ਦੇਵੇ।
ਸੱਚੀ ਗੱਲ ਹੈ, ਇਹਦੇ ਨਾਲ ਤਾਂ ਖੂਹ 'ਚ ਹੀ ਧੱਕਾ ਦੇ ਦੇ।
ਹਾਂ,
ਬਸ ਮਾਰ ਵੀ ਨਹੀਂ ਝੱਲੀ ਜਾਂਦੀ, ਤੇ ਤੇ ਕੁੱਟ ਸਿੱਟਦਾ, ਪੁੱਛਣਾ ਬਸ।
ਕੋਈ ਨਾ ਪੁੱਤ, ਮੈਂ ਤਾਂ ਇੱਧਰ ਬਾਹਰਾਂ ਨੂੰ ਬਾਗੀ ਖੜੀ ਖੜੀ, ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਅੱਜ ਤੈਨੂੰ ਲੈਣ ਵਗ ਗਿਆ, ਮੈਂ ਤਾਂ ਦੱਸ ਕੇ ਨਹੀਂ ਗਿਆ। ਮੈਂ ਆਖਿਆ ਵੀ ਤੀਆਂ ਦੇ ਤਾਂ ਦਿਨ ਸੀ, ਚੱਲ ਜਵਾਖੜੀ ਚਾਰ ਦਿਨ ਲਾ ਆਊਗੀ ਭਾਈ।
ਬੇਬੇ ਉਹੀ ਤਾਂ ਕਹਿੰਦੀ ਸੀ ਮੈਂ, ਮੈਂ ਕਿਹਾ ਚਾਰ ਦਿਨਾਂ ਨੂੰ ਫੇਰ ਰੱਖੜੀ ਐ, ਫੇਰ ਫੇਰ ਇੱਧਰ ਨੂੰ ਭੱਜਾਂਗੇ।
ਹਾਂ, ਤੇ ਮੈਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਵਗ ਗਿਆ। ਮੈਨੂੰ ਤਾਂ ਹੁਣ ਜਦੋਂ ਮੈਂ ਬਾਹਰੋਂ ਆਈ ਤੇ ਉਹ ਬੈਠੀ ਸੀ ਉਹਦੇ ਕੋਲੇ ਬਹਿ ਗਈ। ਮੈਂ ਕਿਹਾ ਚੱਲ, ਉਹ ਕਹਿੰਦੀ ਆ ਕਿ ਉਹਨੇ ਤਾਂ ਧਾਂ ਧਾਂ ਕੁੱਟ ਸਿੱਟੀ ਵੀ ਦੱਸ ਭਾਈ।
ਹੋਰ ਬੇਬੇ ਮੇਰੇ ਤਾਂ ਆਹ ਨਾ ਬਾਹੀਂ ਬਾਂਹ ਛਾਂਗਤੀ ਛਟੀਆਂ ਨਾਲ, ਗਿੱਲੀ ਛਟੀ ਸੀ, ਸੱਚੀ ਦੁਖੀ ਜਾਂਦੀ ਆ ਹੁਣ ਬਾਂਹ।
ਆ ਜਾਣ ਦੇ ਅੱਜ, ਹੁਣ ਆਉਣ ਦੇ, ਮੈਂ ਦਿੰਨੀ ਆ ਉਹਨੂੰ ਪਤਾ ਵੀ।
ਮਾੜੀ ਮਾੜੀ ਗੱਲ ਤੇ ਸ਼ੱਕ ਕਰਨਾ ਚੰਗੀ ਗੱਲ ਹੈ ਕੋਈ?
ਹਾਂ,
ਜੇ ਤਾਂ ਮੈਂ ਕੋਈ ਗਲਤੀ ਕਰਦੀ ਹੋਵਾਂ ਤਾਂ ਬੰਦਾ ਕੁੱਟਦਾ ਵੀ ਸੋਹਣਾ ਲੱਗਦਾ, ਮੈਂ ਤਾਂ ਕੋਈ ਗਲਤੀ ਵੀ ਨਹੀਂ ਕੀਤੀ।
ਉਹੀ ਤਾਂ ਗੱਲ ਹੈ, ਉਹੀ ਤਾਂ ਤਾਂ ਲੋਕ ਇਹਨੂੰ ਕਝੱਡੂ ਕਹਿੰਦੇ ਨੇ, ਉਹੀ ਰਹਿ ਗਿਆ ਨਾ ਕਝੱਡੂ ਦਾ ਕਝੱਡੂ।
ਚੱਲ ਕੋਈ ਨਾ, ਮੈਂ ਤਾਂ ਸਹੀ ਜਾਣੀ ਹੈ, ਪਰ ਮੂਹਰੇ ਨਹੀਂ ਮੈਂ ਬੋਲਦੀ।
ਚੱਲ ਬੋਲ ਕੇ ਵੀ ਕੀ ਖੱਟਿਆ ਪੁੱਤ, ਬੋਲੇਂਗੀ ਤੁਹਾਡਾ ਘਰ ਟੁੱਟ ਜੂਗਾ, ਠੀਕ ਹੈ।
ਉਹੀ ਤਾਂ ਗੱਲ ਹੈ ਬੇਬੇ, ਘਰ ਥੋੜੀ ਖਰਾਬ ਕਰਨਾ ਹੈ।
ਹਾਂ, ਪੇਕੇ ਦੱਸੇਂਗੀ ਤਾਂ ਵੀ ਫੇਰ ਵੀ ਭਾਈ ਔਖਾ ਹੈ, ਕਿਉਂ ਮਾਂ, ਹਾਂ ਮਾਂ ਪਿਓ ਇਹ ਸਹਿ ਨਹੀਂ ਸਕਦਾ ਹੁੰਦੀਆਂ ਧੀਆਂ ਪੁੱਤਾਂ ਦੀਆਂ ਗੱਲਾਂ।
ਨਾ ਬੇਬੇ, ਪੇਕੇ ਨਹੀਂ ਦੱਸਦੀ ਮੈਂ, ਨਹੀਂ ਸਹਿ ਸਕਦਾ ਬੇਬੇ।
ਹਾਂ,
ਨਾਲੇ ਦੱਸੂਗੀ ਜਦੋਂ ਹੋਰ ਉਹਨਾਂ ਨੂੰ ਹੋਰ ਚਿੰਤਾ ਫਿਕਰ ਚ ਪੈਣਗੇ ਉਹ।
ਪੈਣਗੇ, ਉਹੀ ਤਾਂ ਗੱਲ ਹੈ ਪੁੱਤ, ਉਹੀ ਗੱਲ ਹੈ ਕਿ ਭੋਗ ਮਨਾਂ ਚਿੱਤ ਲਾ ਕੇ ਲਿਖੀਆਂ ਲੇਖ ਦੀਆਂ, ਇਹ ਤਾਂ ਹੱਡਾਂ ਦੇ ਨਾਲ ਹੀ ਜਾਣਗੀਆਂ, ਇਹ ਤਾਂ ਭੋਗਣੀਆਂ ਹੀ ਪੈਣਗੀਆਂ ਜਿਹੜੀਆਂ ਹੈਗੀਆਂ ਨੇ।
ਦੇਖਦੀ ਆਂ। ਸਹੀ ਗੱਲ ਹੈ ਬੇਬੇ ਤੁਹਾਡੀ।
ਹਾਂ,
ਹੁਣ ਪਤਾ ਨਹੀਂ ਕਿੱਧਰ ਗਿਆਗਾ, ਚਾਹ ਵੀ ਨਹੀਂ ਪੀਤੀ ਹੈਗੀ।
ਚੱਲ ਚੱਲ ਕਿਤੇ ਫਿਰ ਮੈਂ ਸਬਜ਼ੀ ਸੁਬਜ਼ੀ ਪੁੱਛ ਕੇ ਆਉਣੀ ਆ, ਚੰਗਾ ਫਿਰ ਧਰ ਲਈ ਤੂੰ, ਮੈਂ ਤੈਨੂੰ ਲਸਣ ਗੰਢਾ।
ਚੰਗਾ, ਮੈਂ ਤਾਂ ਕਹਿੰਦੀ ਸੀ ਦਾਲ ਹੀ ਧਰ ਲੈਂਦੇ ਮੂੰਗੀ ਦੀ।
ਚੱਲ ਦਾਲ ਧਰ ਲਾ, ਫੇਰ ਆ ਕੇ ਕਹਿ ਦੂਗਾ ਮੂੰਗਾ ਕਰਤਾ। ਪਹਿਲਾਂ ਮੈਂ ਪੁੱਛਿਆ ਉਹਨੇ ਜੇ ਮਿਲ ਗਈ ਨਾ।
ਗੱਲ ਤਾਂ ਪੱਕੀ ਹੈ ਬੇਬੇ ਤੇਰੀ, ਤੂੰ ਸਬਜ਼ੀ ਲੈ ਆ ਬਸ, ਮੈਨੂੰ ਪਤਾ ਉਹਦੇ ਸੁਭਾਅ ਦਾ।
ਹਾਂ।
ਕੀ ਕਰੇ ਵਿਚਾਰੀ ਬੇਬੇ, ਬੇਬੇ ਤਾਂ ਮੇਰੇ ਹੱਕ 'ਚ ਆ ਗਈ, ਪਰ ਇਹਦਾ ਕੀ ਕਰਾਂ ਜ਼ਾਲਮ ਦਾ, ਮਾੜੀ ਮਾੜੀ ਗੱਲ ਤੇ ਕੁੱਟ ਸਿੱਟਦਾ ਵੀ ਮੇਰੀ ਤਾਂ ਕੋਈ ਗਲਤੀ ਵੀ ਨਹੀਂ ਚੰਦਰਿਆ, ਵੀ ਤੂੰ ਮੈਨੂੰ ਕਿਉਂ ਤੇ ਤੇ ਮਾਰਦਾ ਮੇਰੇ।
ਕੀ ਕਰੀ ਜਾਂਦੀ ਹੈ ਗੁਲਾਬ ਕਰ?
ਕੁਛ ਨਹੀਂ ਜੀ, ਬਸ ਆ ਦਰੀ ਜੀ ਦੇ ਬੰਬਲ ਵੱਟਦੀ ਸੀ।
ਉਹ ਯਾਰ ਮੇਰਾ ਤਾਂ ਸੁਭਾਅ ਹੀ ਅੱਗ ਲੱਗਣਾ, ਉਹੀ ਹਰਖ ਜਾਂਦਾ। ਤੇਰੇ ਖਾਤਰ ਇੱਕ ਚੀਜ਼ ਲੈ ਕੇ ਆਇਆ, ਤੈਨੂੰ ਪਸੰਦ ਆਊ।
ਅੱਛਾ ਜੀ,
ਪਰ ਲਿਆਇਆ ਹਜੇ ਥੋੜੀ ਜਿਹੀ ਆ, ਫਿਰ ਬਹੁਤੀਆਂ ਲਿਆਉਂ। ਦਿਖਾਵਾਂ?
ਦੇਖਾਂ ਭਲਾ ਕੀ ਹੈ ਜੀ।
ਆ ਦੇਖ, ਚੂੜੀਆਂ ਲਿਆਇਆ। ਜੇ ਤੈਨੂੰ ਇਹ ਪਸੰਦ ਆ ਗਈਆਂ ਨਾ, ਫਿਰ ਉਹ ਕਹਿੰਦਾ ਦੋ ਦਰਜਨਾਂ ਲੈ ਜੀ।
ਅੱਛਾ ਜੀ, ਨਹੀਂ ਚੂੜੀਆਂ ਤਾਂ ਬਹੁਤ ਸੋਹਣੀਆਂ ਨੇ, ਤਾਂ ਹੀ ਤੁਸੀਂ ਘੱਟ ਲਿਆਏ, ਫਿਰ ਤੁਸੀਂ ਦਰਜਨ ਲਈ ਆਉਂਦੇ।
ਹਾਂ, ਮੈਂ ਕਿਹਾ ਪਹਿਲਾਂ ਤੈਨੂੰ ਪਸੰਦ ਆ ਜਾਣ, ਨਹੀਂ ਬਦਲ ਕੇ ਲਿਆਉਂ।
ਨਹੀਂ ਮੈਨੂੰ ਤਾਂ ਪੂਰੀਆਂ ਪਸੰਦ ਹੈ ਜੀ।
ਬਸ ਫਿਰ ਹੁਣ ਦਰਜਨ ਲਿਆਉਂ। ਉਹ ਬਸ ਯਾਰ ਊਂ ਹੀ ਨਾ ਮਨ ਨੂੰ ਨਾ ਕਰੋਧ ਜ਼ਿਆਦਾ ਆਕੜ ਮੇਰੇ ਪਹਿਲੇ ਦਿਨੋਂ ਹੀ ਆਏ ਆ। ਬੇਬੇ ਇਹੀ ਗੱਲਾਂ ਕਰਕੇ ਲੜਦੀ ਹੁੰਦੀ ਸੀ ਵੀ ਤੂੰ ਹੀ ਬਲੱਡ ਪ੍ਰੈਸ਼ਰ ਹਾਈ ਕਰੀ ਰੱਖਦਾ।
ਉਹੀ ਤਾਂ ਮੈਂ ਕਹਿਣੀ ਹੈ, ਤੂੰ ਜੀ ਸ਼ੱਕ ਨਾ ਕਰਿਆ ਕਰ, ਤੂੰ ਤਾਂ ਮਾੜੀ ਮਾੜੀ ਗੱਲ ਤੇ ਸ਼ੱਕ ਕਰਦਾ ਜੀ।
ਉਹ ਬਸ ਊਂ ਹੀ ਤੂੰ ਸੋਹਣੀ ਆ, ਬਸ ਊਂ ਹੀ ਸਾਲੇ ਕੰਜਰ ਦੇ ਅਮਲੀ ਜੇ ਜੇ ਮੱਥੇ ਲੱਗੇ ਆਪਣੇ ਘਰੇ ਲੜਾਈ ਪਵਾਤੀ।
ਚੱਲ ਕੋਈ ਨਾ ਜੀ, ਉਹਨਾਂ ਦਾ ਕੀ ਕਸੂਰ ਆ ਵਿਚਾਰਿਆਂ ਦੇ, ਮੇਰੇ ਭਰਾਵਾਂ ਵਰਗੇ ਨੇ।
ਉਹ ਤੂੰ ਤਾਂ ਸਮਝਦੀ ਆ, ਉਹ ਨਹੀਂ ਤੈਨੂੰ ਭੈਣ ਭੂਣ ਸਮਝਦੇ, ਸਮਝ ਲੈ ਤੂੰ ਦੁਨੀਆ ਦੀਆਂ।
ਲੈ ਪਾ ਦਿਓ ਜੀ ਆਪਦੇ ਹੱਥਾਂ ਨਾਲ ਫਿਰ।
ਹਾਂ, ਹੋਰ ਪਾਸੇ ਗੱਲ ਲੈ ਚੱਲੇ ਸੀ ਆਪਾਂ ਤਾਂ।
ਲਓ ਪਾ ਦਿਓ ਜੀ, ਫਿਰ ਆਪਾਂ ਹੋਰ ਲਿਆਵਾਂਗੇ। ਚੂੜੀਆਂ ਤਾਂ ਮੈਂ ਚੜਾ ਲੈਂਦੀ, ਬੀਬੀ ਨੇ ਆਖਿਆ ਸੀ, ਫਿਰ ਤੁਸੀਂ ਜੀ ਕਾਹਲੀ ਕੀਤੀ।
ਚੱਲ ਕੋਈ ਨਾ, ਆ ਦੇਖ ਹੁਣ ਸੋਹਣੀਆਂ ਲੱਗਾ। ਉਹ ਫਿਰ ਆਏ ਆ ਬੀਬੀ ਤੋਂ ਵੀ ਆਪਾਂ ਚੰਗੇ ਨਹੀਂ ਲੱਗਦੇ, ਆਏ ਵਾਰ ਬੀਬੀ ਚੜਾਵੇ ਜਦੋਂ ਮੈਂ ਹੈਗਾ।
ਚੱਲ ਕੋਈ ਨਾ ਜੀ, ਮਾਵਾਂ ਨੂੰ ਵੀ ਚਾਅ ਹੁੰਦਾ ਹੈਗਾ।
ਦੇਖ ਹਨਾ, ਸੋਹਣੀਆਂ ਨੇ ਨਾ।
ਸੋਹਣੀਆਂ ਸੋਹਣੀਆਂ ਨੇ ਜੀ।
ਬਸ ਫਿਰ ਹੁਣ ਮੈਂ ਦੋ ਦਰਜਨਾਂ ਲਿਆਉਂ, ਦੋਨੇ ਹੱਥ ਭਰ ਦੂੰ।
ਠੀਕ ਹੈ ਜੀ,
ਚੱਲ ਮੈਂ ਲੈ ਕੇ ਆਉਣਾ ਫਿਰ, ਹੁਣੀ ਲਿਆਉਂ, ਮੈਨੂੰ ਤਾਂ ਚਾਅ ਵਾਲਾ।
ਹੁਣੀ ਲਿਆਉਂਗੇ ਜੀ?
ਬਸ ਮੈਥੋਂ ਬਸ ਉਹੀ ਗਲਤੀ ਹੋ ਗਈ, ਊਂ ਤਾਂ ਚੀਜ਼ਾਂ ਤਾਂ ਮੈਂ ਤੈਨੂੰ ਸੋਹਣੀਆਂ ਸੋਹਣੀਆਂ ਲਿਆ ਕੇ ਦਊਂ।
ਠੀਕ ਹੈ ਜੀ।
ਹੋਰ ਤਾਂ ਨਹੀਂ ਕੁਛ ਲਿਆਉਣਾ?
ਨਾ ਜੀ, ਹੋਰ ਤਾਂ ਸਾਰਾ ਸਮਾਨ ਬੀਬੀ ਨੇ ਦਵਾਤਾ ਸੀ।
ਚੱਲ ਫਿਰ ਮੈਂ ਲਿਆਉਣਾ। ਚੰਗਾ ਚੰਗਾ।
ਠੀਕ ਹੈ ਜੀ। ਚੰਦਰਾ ਲੈ ਮਾੜੀ ਮਾੜੀ ਗੱਲ ਤੇ ਊਈਂ ਸ਼ੱਕ ਕਰ ਜਾਂਦਾ, ਊਂ ਤਾਂ ਬਥੇਰਾ ਚੰਗਾ ਦਿਲ ਦਾ। ਚੱਲ ਕੋਈ ਨਾ, ਹੈ ਤਾਂ ਘਰਾਂ ਵਾਲਾ ਸਿਰ ਦਾ ਸਾਈਂ ਹੈ ਮੇਰਾ, ਐ ਥੋੜੀ ਗੁੱਸਾ ਕਰਨਾ ਹੈਗਾ, ਆਪੇ ਸਮਝ ਜੂਗਾ।